1945 ਦਾ ਸਮਾਂ ਦਿਖਾਇਆ ਜਾਂਦਾ। ਸਾਈਬੇਰੀਆ ਦੇ ਵਿੱਚ ਇੱਕ ਜੇਲ੍ਹ ਹੁੰਦੀ ਹੈ ਜਿੱਥੇ ਫੌਜੀਆਂ ਨੂੰ ਬੰਦੀ ਬਣਾਇਆ ਹੁੰਦਾ। ਇਹ ਸਾਰੇ ਜਰਮਨੀ ਦੇ ਸੈਨਿਕ ਹੁੰਦੇ ਆ ਜਿਹੜੇ ਦੂਜਾ ਵਿਸ਼ਵ ਯੁੱਧ ਖਤਮ ਹੋਣ ਤੋਂ ਬਾਅਦ ਇੱਥੇ ਬੰਦੀ ਹੁੰਦੇ ਆ। ਉਹਨਾਂ ਵਿੱਚੋਂ ਇੱਕ ਫੌਜੀ ਜਿਹਦੀ ਸਜ਼ਾ 25 ਸਾਲ ਹੁੰਦੀ ਆ, ਪਰ ਉਹ ਇੱਥੋਂ ਭੱਜਣਾ ਚਾਹੁੰਦਾ ਹੁੰਦਾ। ਉਹ ਆਪਣੇ ਬੱਚੇ ਤੇ ਆਪਣੀ ਪਤਨੀ ਦੇ ਨਾਲ ਆਪਣੀ ਸਾਰੀ ਜ਼ਿੰਦਗੀ ਬਿਤਾਉਣੀ ਚਾਹੁੰਦਾ। ਬਾਹਰ ਬਹੁਤ ਜ਼ਿਆਦਾ ਬਰਫ਼ ਹੁੰਦੀ ਆ, ਠੰਡ ਹੁੰਦੀ ਆ, ਜਿੱਥੇ ਕਿਸੇ ਦੀ ਵੀ ਮੌਤ ਹੋ ਸਕਦੀ ਆ। ਉਹ ਇਹ ਰਿਸਕ ਲੈਣ ਵਾਸਤੇ ਵੀ ਤਿਆਰ ਆ। ਇੱਕ ਦਿਨ ਉਹ ਕੋਲੇ ਦੇ ਟਰੱਕ ਦੇ ਵਿੱਚ ਲੁੱਕ ਕੇ ਉੱਥੋਂ ਬਾਹਰ ਨਿਕਲਣ ਦੇ ਵਿੱਚ ਕਾਮਯਾਬ ਵੀ ਹੋ ਜਾਂਦਾ, ਪਰ ਉਸ ਟਰੱਕ ਦੇ ਵਿੱਚ ਜਿਹੜੇ ਅਫਸਰ ਹੁੰਦੇ ਆ ਉਹਨਾਂ ਨੂੰ ਕਿਵੇਂ ਨਾ ਕਿਵੇਂ ਪਤਾ ਲੱਗ ਜਾਂਦਾ ਤੇ ਉਹ ਉਸ ਨੂੰ ਵਾਪਸ ਉਸੇ ਜੇਲ੍ਹ ਦੇ ਵਿੱਚ ਲੈ ਆਉਂਦੇ ਆ। ਉਹਨੂੰ ਉੱਥੇ 3 ਦਿਨਾਂ ਦੀ ਸਜ਼ਾ ਦਿੱਤੀ ਜਾਂਦੀ ਆ। ਜ਼ਮੀਨ ਦੇ ਵਿੱਚ ਇੱਕ ਬੰਕਰ ਬਣਾਇਆ ਹੁੰਦਾ, ਉਹਦੇ ਵਿੱਚ ਉਹਨੂੰ ਪਾ ਦਿੰਦੇ ਆ। ਉੱਥੇ ਬਾਰਿਸ਼ ਵੀ ਹੋ ਰਹੀ ਹੁੰਦੀ ਆ, ਕਾਫੀ ਠੰਡ ਹੁੰਦੀ ਆ, ਉਹਨੂੰ ਖਾਣ ਵਾਸਤੇ ਵੀ ਕੁਝ ਨਹੀਂ ਦਿੱਤਾ ਜਾਂਦਾ, ਪਰ ਉਹ ਫੇਰ ਵੀ ਉਹ ਸਾਰੀਆਂ ਤਕਲੀਫਾਂ ਨੂੰ ਸਹਿ ਜਾਂਦਾ ਗਾ। ਉਸ ਤੋਂ ਬਾਅਦ ਉਹਦੀ ਸਜ਼ਾ ਤੋਂ ਬਾਅਦ ਜਦੋਂ ਉਹਨੂੰ ਬਾਹਰ ਕੱਢਿਆ ਜਾਂਦਾ ਤਾਂ ਉੱਥੇ ਉਹਦਾ ਅਫਸਰ ਕਹਿੰਦਾ ਵੀ ਤੇਰੇ ਸਾਥੀ ਤੇਰਾ ਇੰਤਜ਼ਾਰ ਕਰ ਰਹੇ ਆ। ਜਦੋਂ ਉਸ ਨੂੰ ਉਹਦੇ ਸਾਥੀਆਂ ਕੋਲ ਛੱਡਿਆ ਜਾਂਦਾ ਤਾਂ ਉਹ ਕਾਫੀ ਗੁੱਸੇ ਦੇ ਵਿੱਚ ਸੀਗੇ, ਕਿਉਂਕਿ ਉਹਨਾਂ ਨੂੰ ਵੀ ਖਾਣਾ ਨਹੀਂ ਸੀ ਦਿੱਤਾ ਗਿਆ ਜਿੰਨੇ ਦਿਨ ਉਹਨੂੰ ਖਾਣਾ ਨਹੀਂ ਸੀ ਦਿੱਤਾ ਗਿਆ। ਉਹਨੂੰ ਕਾਫੀ ਬੁਰੀ ਤਰ੍ਹਾਂ ਮਾਰਦੇ ਆ। ਉਸ ਤੋਂ ਬਾਅਦ ਉਹਨਾਂ ਕੈਦੀਆਂ ਵਿੱਚੋਂ ਇੱਕ ਕੈਦੀ ਡਾਕਟਰ ਵੀ ਹੁੰਦਾ, ਉਹ ਉਹਦਾ ਇਲਾਜ ਕਰਨ ਲੱਗਦਾ ਤਾਂ ਉਹਨੂੰ ਕਹਿੰਦਾ ਵੀ ਮੈਂ ਇੱਥੇ ਮਰਨਾ ਨਹੀਂ ਚਾਹੁੰਦਾ, ਮੈਂ ਆਪਦੀ ਪਤਨੀ ਤੇ ਆਪਦੇ ਬੱਚੇ ਦੇ ਕੋਲ ਜਾਣਾ ਚਾਹੁੰਦਾ। ਉਹ ਕਹਿੰਦਾ ਵੀ ਤੂੰ ਪਾਗਲ ਆ, ਇੱਥੋਂ ਭੱਜਣਾ ਨਾਮੁਮਕਿਨ ਆ, ਇੱਥੋਂ ਭੱਜਣਾ ਮਤਲਬ ਆਪਣੀ ਮੌਤ ਆ। ਤੇ ਉਹ ਕੈਦੀ ਉਹਨੂੰ ਕਹਿੰਦਾ ਵੀ ਜੇਕਰ ਆਪਾਂ ਭੱਜ ਕੇ ਨਾ ਮਰਾਂਗੇ ਤਾਂ ਇੱਥੇ ਰਹਿਣਾ ਵੀ ਮੌਤ ਆ। ਜਿਹੜੀ ਲੈਡ ਦੀ ਆਪਣੇ ਤੋਂ ਇਹ ਖੁਦਾਈ ਕਰਵਾਉਂਦੇ ਆ, ਉਹਦੇ ਨਾਲ ਹੌਲੀ ਹੌਲੀ ਉਹ ਸਾਹ ਦੇ ਨਾਲ ਆਪਣੇ ਅੰਦਰ ਜਾਂਦੀ ਹੈ ਤੇ ਇਹੋ ਜਿਹੀ ਬਿਮਾਰੀ ਹੁੰਦੀ ਹੈ ਜਿਹਤੋਂ ਕੋਈ ਵੀ ਬੰਦਾ ਬਚ ਨਹੀਂ ਸਕਦਾ। ਜਿਹੜਾ ਉਹ ਡਾਕਟਰ ਹੁੰਦਾ ਕਾਫੀ ਉਮਰ ਦਾ ਹੁੰਦਾ, ਉਹ ਵੀ ਬਿਮਾਰ ਹੁੰਦਾ, ਉਹ ਮਰਨ ਵਾਲਾ ਹੁੰਦਾ। ਤਾਂ ਉਹ ਉਹਨੂੰ ਕਹਿੰਦਾ ਵੀ ਤੈਨੂੰ ਇੱਥੋਂ ਜ਼ਰੂਰ ਭੱਜਣਾ ਚਾਹੀਦਾ। ਉਹਨੂੰ ਆਪਦੇ ਬੂਟ ਵੀ ਦਿੰਦਾ, ਆਪਦਾ ਟਿਫਨ, ਤੇ ਉਹ ਕਹਿੰਦਾ ਵੀ ਰੇਲਵੇ ਲਾਈਨ ਦੇ ਨਾਲ ਕਈ ਥਾਵਾਂ ਦੇ ਉੱਤੇ ਖਾਣ ਵਾਲੀਆਂ ਚੀਜ਼ਾਂ ਲੁਕੋਈਆਂ ਵੀਆਂ, ਉਹਨਾਂ ਬਾਰੇ ਵੀ ਦੱਸਦਾ ਤੇ ਉਹ ਉਸਦੀ ਕਾਫੀ ਸਹਾਇਤਾ ਕਰਦਾ ਇੱਥੋਂ ਭੱਜਣ ਦੇ ਵਿੱਚ। ਤੇ ਉਹ ਆਪਦਾ ਟਿਫਨ ਬਾਕਸ ਉਹਨੂੰ ਦੇ ਕੇ ਕਹਿੰਦਾ ਵੀ ਜੇਕਰ ਤੂੰ ਬਾਹਰ ਚਲਾ ਗਿਆ ਤਾਂ ਮੇਰੇ ਪਰਿਵਾਰ ਨੂੰ ਦੇ ਕੇ ਕਹਿ ਦੀਂ ਵੀ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਉਸੇ ਰਾਤ ਉੱਥੇ ਬਰਫੀਲਾ ਤੂਫਾਨ ਆਉਂਦਾ ਤੇ ਜਿਹੜਾ ਉਹ ਸੈਨਿਕ ਪਹਿਲਾਂ ਭੱਜਿਆ ਸੀਗਾ ਉਹ ਇੱਕ ਵਾਰ ਫੇਰ ਉੱਥੋਂ ਭੱਜ ਜਾਂਦਾ। ਉਸ ਤੋਂ ਬਾਅਦ ਉੱਥੋਂ ਦਾ ਜਿਹੜਾ ਵਾਰਡਨ ਹੁੰਦਾ ਉਹ ਉਸੇ ਡਾਕਟਰ ਦੇ ਕੋਲ ਆਉਂਦਾ ਤੇ ਉਹਦੇ ਆਉਣ ਤੋਂ ਪਹਿਲਾਂ ਹੀ ਉਹ ਡਾਕਟਰ ਜਿਹੜਾ ਹੁੰਦਾ ਉਹ ਮਰ ਚੁੱਕਿਆ ਹੁੰਦਾ। ਉਹ ਕਾਫੀ ਗੁੱਸੇ 'ਚ ਹੁੰਦਾ ਵੀ ਉਹ ਕੈਦੀ ਇੱਕ ਵਾਰ ਫੇਰ ਭੱਜ ਗਿਆ ਤੇ ਉਹ ਸਾਰਿਆਂ ਤੋਂ ਪੁੱਛ ਦੱਸ ਕਰਦਾ। ਉਹ ਕਹਿੰਦੇ ਵੀ ਉਹ ਮਰ ਗਿਆ ਹੋਣਾ, ਕਿਉਂਕਿ ਐਡਾ ਵੱਡਾ ਤੂਫਾਨ ਆਇਆ ਸੀਗਾ, ਚਾਰੇ ਪਾਸੇ ਬਰਫ਼ ਹੀ ਬਰਫ਼ ਆ, ਕਿਸੇ ਦਾ ਵੀ ਬਚਣਾ ਮੁਮਕਿਨ ਨਹੀਂ ਹੈਗਾ। ਪਰ ਉਹਨੂੰ ਯਕੀਨ ਹੁੰਦਾ ਵੀ ਉਹ ਕੈਦੀ ਜਿਹੜਾ ਭੱਜਿਆ ਉਹ ਜਿਉਂਦਾ ਗਾ। ਦੂਜੇ ਪਾਸੇ ਸਾਨੂੰ ਉਹ ਕੈਦੀ ਦਿਖਾਇਆ ਜਾਂਦਾ ਜਿਹੜਾ ਕਿ ਹੌਲੀ-ਹੌਲੀ ਕਰਕੇ ਅੱਗੇ ਵਧ ਰਿਹਾ ਹੁੰਦਾ। ਉਹਨੂੰ ਪੂਰੇ 9 ਦਿਨ ਹੋ ਗਏ ਹੁੰਦੇ ਅੱਗੇ ਵਧਦੇ ਨੂੰ। ਉਹਦਾ ਜਿਹੜਾ ਖਾਣਾ ਸੀਗਾ ਉਹ ਖਤਮ ਹੋ ਗਿਆ ਸੀਗਾ ਤੇ ਹੁਣ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀਗਾ। ਇੱਕ ਦਿਨ ਉਹਨੂੰ ਪਏ ਨੂੰ ਇਹ ਸੁਪਨਾ ਆਉਂਦਾ ਵੀ ਕੁਝ ਕੁੱਤੇ ਉਹਦੇ ਉੱਪਰ ਦੀ ਸਲੈਜ ਲੈ ਕੇ ਗੁਜ਼ਰ ਗਏ ਨੇ। ਉਹ ਸੁਪਨੇ ਤੋਂ ਕਾਫੀ ਡਰ ਵੀ ਜਾਂਦਾ। ਉਸ ਤੋਂ ਬਾਅਦ ਉਹ ਭੁੱਖ ਦੀ ਵਜ੍ਹਾ ਦੇ ਨਾਲ ਉੱਥੇ ਬੇਹੋਸ਼ ਹੋ ਜਾਂਦਾ ਤੇ ਉਸ ਤੋਂ ਬਾਅਦ ਉਹਦੇ ਕੰਨਾਂ ਦੇ ਵਿੱਚ ਕਿਸੇ ਚੀਜ਼ ਦੀ ਆਵਾਜ਼ ਪੈਂਦੀ ਆ ਤੇ ਉਹਨੂੰ ਹੋਸ਼ ਆਉਂਦਾ ਤੇ ਉਹ ਆਵਾਜ਼ ਇੱਕ ਸੀਲ ਦੀ ਹੁੰਦੀ ਆ ਜਿਹੜੀ ਕਿ ਉਹਦੇ ਸਾਹਮਣੇ ਹੁੰਦੀ ਆ। ਉਹ ਆਪਦਾ ਪਿਸਤੌਲ ਕੱਢਦਾ ਤੇ ਉਹਦੇ ਉੱਤੇ ਨਿਸ਼ਾਨਾ ਲਾਉਂਦਾ, ਪਰ ਉਹਦਾ ਨਿਸ਼ਾਨਾ ਚੁੱਕ ਜਾਂਦਾ ਜਿਹੜਾ ਉਹ ਸੀਲ ਹੁੰਦਾ, ਉਹ ਭੱਜ ਕੇ ਬਰਫ਼ ਦੀ ਚਟਾਨ ਦੇ ਦੂਜੇ ਪਾਸੇ ਜਾਂਦਾ। ਇਹ ਤੋਂ ਪਹਿਲਾਂ ਕਿ ਉਹ ਪਾਣੀ ਦੇ ਵਿੱਚ ਚਲਾ ਜਾਂਦਾ, ਉਹ ਆਪਦੀ ਅਖੀਰਲੀ ਗੋਲੀ ਚਲਾਉਂਦਾ ਤੇ ਉਹਦਾ ਨਿਸ਼ਾਨਾ ਸਹੀ ਥਾਂ ਦੇ ਉੱਤੇ ਲੱਗ ਜਾਂਦਾ। ਉਸ ਤੋਂ ਬਾਅਦ ਉਹਦੇ ਕੋਲ ਹੁਣ ਖਾਣ ਨੂੰ ਖਾਣਾ ਸੀਗਾ, ਉਹ ਢਿੱਡ ਭਰ ਕੇ ਖਾਣਾ ਖਾਂਦਾ। ਉਸ ਤੋਂ ਬਾਅਦ ਉਹ ਆਪਦੇ ਅਗਲੇ ਸਫ਼ਰ ਦੇ ਉੱਤੇ ਨਿਕਲ ਜਾਂਦਾ। ਉਹਨੂੰ ਚੱਲਦੇ ਚੱਲਦੇ ਨੂੰ 2 ਮਹੀਨੇ ਬੀਤ ਗਏ ਸੀਗੇ। ਉਹਨੂੰ ਆਪਦੇ ਸਾਹਮਣੇ ਇੱਕ ਸੁੱਕਿਆ ਵਾ ਦਰਖਤ ਦਿਖਾਈ ਦਿੰਦਾ। ਉਹਨੂੰ ਇਹ ਚੀਜ਼ ਦੇਖ ਕੇ ਕਾਫੀ ਖੁਸ਼ੀ ਹੁੰਦੀ ਆ ਵੀ ਉਹ ਬਰਫੀਲੀਆਂ ਪਹਾੜੀਆਂ ਦੇ ਵਿੱਚੋਂ ਕਾਫੀ ਬਾਹਰ ਆ ਚੁੱਕਿਆ। ਤੇ ਦੂਜੇ ਪਾਸੇ ਜਿਹੜਾ ਵਾਰਡਨ ਹੁੰਦਾ, ਉਹ ਆਪਦੇ ਸੈਨਿਕਾਂ ਨੂੰ ਕਹਿੰਦਾ ਵੀ ਉਹਨੂੰ ਚਾਰੇ ਪਾਸੇ ਤੁਸੀਂ 500 ਮੀਟਰ ਦੇ ਘੇਰੇ ਦੇ ਵਿੱਚ ਭਾਲ ਕੇ ਲਿਆਓ, ਮੈਨੂੰ ਪੂਰਾ ਯਕੀਨ ਆ ਵੀ ਉਹ ਜਿਉਂਦਾ ਹੈਗਾ, ਉਹ ਮਰਿਆ ਨਹੀਂ ਹੈਗਾ। ਪਰ ਦੂਜੇ ਪਾਸੇ ਜਿਹੜਾ ਭੱਜਿਆ ਹੋਇਆ ਕੈਦੀ ਹੁੰਦਾ, ਉਹ ਹੁਣ ਜੰਗਲ ਦੇ ਕੋਲ ਪਹੁੰਚ ਚੁੱਕਿਆ ਸੀਗਾ ਤੇ ਜੰਗਲ ਦੇ ਵਿੱਚ ਉਹਨੇ ਐਂਟਰੀ ਲੈ ਲਈ ਸੀਗੀ। ਉਸ ਤੋਂ ਬਾਅਦ ਉੱਥੇ ਫੇਰ ਇੱਕ ਬਰਫੀਲਾ ਤੂਫਾਨ ਆ ਜਾਂਦਾ, ਜਿਹਦੇ ਕਰਕੇ ਦਰਖਤ ਟੁੱਟ ਕੇ ਇੱਕ ਦੂਜੇ ਦੇ ਉੱਤੇ ਡਿੱਗਦੇ ਨੇ। ਉਹਨਾਂ ਵਿੱਚੋਂ ਇੱਕ ਦਰਖਤ ਉਸ ਕੈਦੀ ਦੇ ਉੱਤੇ ਵੀ ਡਿੱਗ ਪੈਂਦਾ। ਉੱਥੇ ਦੋ ਲੋਕ ਸਿਉਣੇ ਦੀ ਖੋਜ ਦੇ ਵਿੱਚ ਆਏ ਸੀਗੇ, ਉਹ ਦੋਨੇ ਮਿਲ ਕੇ ਉਹਦੀ ਜਾਨ ਬਚਾ ਲੈਂਦੇ ਆ। ਹੁਣ ਇਹ ਤਿੰਨੇ ਮਿਲ ਕੇ ਉੱਥੋਂ ਬਾਹਰ ਨਿਕਲਣਾ ਚਾਹੁੰਦੇ ਹੁੰਦੇ ਆ। ਉਸ ਭੱਜੇ ਹੋਏ ਕੈਦੀ ਦੀ ਜਾਨ ਬਚਾਉਣ ਤੋਂ ਬਾਅਦ ਇਹ ਤਿੰਨੇ ਹੁਣ ਉੱਥੋਂ ਨਿਕਲਣਾ ਚਾਹੁੰਦੇ ਹੁੰਦੇ ਆ। ਇਹ ਉੱਥੇ ਇੱਕ ਕਿਸ਼ਤੀ ਟਾਈਪ ਇੱਕ ਕਿਸ਼ਤੀ ਬਣਾਉਂਦੇ ਨੇ, ਨਾਉ ਬਣਾਉਂਦੇ ਨੇ। ਜਿਹੜੀਆਂ ਨਦੀਆਂ ਹੁੰਦੀਆਂ, ਮੌਸਮ ਬਦਲਣ ਤੋਂ ਬਾਅਦ ਉਹਨਾਂ ਦਾ ਵਹਾਅ ਪਹਿਲਾਂ ਵਾਂਗੂ ਠੀਕ ਹੋ ਗਿਆ ਹੁੰਦਾ। ਇਹ ਕਿਸ਼ਤੀ ਬਣਾ ਕੇ ਜਦੋਂ ਨਿਕਲਣ ਲੱਗਦੇ ਨੇ ਤਾਂ ਅਚਾਨਕ ਕੀ ਹੁੰਦਾ, ਨਦੀ ਦੇ ਵਿੱਚ ਪਾਣੀ ਵੱਧ ਜਾਂਦਾ। ਉਹਨਾਂ ਵਿੱਚੋਂ ਇੱਕ ਸਾਥੀ ਪਾਣੀ ਦੇ ਵਿੱਚ ਡਿੱਗ ਪੈਂਦਾ। ਜਿਹੜਾ ਕਲੇਮਸ ਨਾਮ ਦਾ ਬੰਦਾ ਹੁੰਦਾ, ਜਿਹੜਾ ਭੱਜਿਆ ਹੁੰਦਾ ਜੇਲ੍ਹ ਦੇ ਵਿੱਚੋਂ, ਉਹ ਆਪਣੀ ਜਾਨ ਦੀ ਪਰਵਾਹ ਕੀਤੇ ਤੋਂ ਬਿਨਾਂ ਨਦੀ ਦੇ ਵਿੱਚ ਛਾਲ ਮਾਰ ਦਿੰਦਾ ਤੇ ਉਸ ਸਾਥੀ ਨੂੰ ਆਪਣੇ ਨੂੰ ਕਿਵੇਂ ਨਾ ਕਿਵੇਂ ਕਰਕੇ ਉਹ ਬਚਾ ਕੇ ਕਿਨਾਰੇ ਤੱਕ ਲੈ ਆਉਂਦਾ। ਪਰ ਜਿਹੜਾ ਉਹਨਾਂ ਦਾ ਦੂਜਾ ਸਾਥੀ ਹੁੰਦਾ, ਉਹ ਉਹਨਾਂ ਦੋਨਾਂ ਦੀ ਪਰਵਾਹ ਕੀਤੇ ਤੋਂ ਬਿਨਾਂ ਉਹਨਾਂ ਨੂੰ ਧੋਖਾ ਦੇ ਕੇ ਨਦੀ ਦੇ ਵਿੱਚ ਇਕੱਲਾ ਹੀ ਉਹ ਕਿਸ਼ਤੀ ਨੂੰ ਲੈ ਕੇ ਅੱਗੇ ਚਲਿਆ ਜਾਂਦਾ। ਅੱਗੇ ਉਹ ਉਸ ਜਗ੍ਹਾ ਦੇ ਉੱਤੇ ਪਹੁੰਚਦਾ ਜਿੱਥੇ ਉਹਨੇ ਆਪਦੇ ਸਾਥੀ ਦੇ ਨਾਲ ਪਹਿਲਾਂ ਸਟੇ ਕੀਤੀ ਸੀਗੀ। ਉਹਨੂੰ ਇਹ ਲੱਗਿਆ ਵੀ ਉਹ ਦੋਨੇ ਮਰ ਗਏ ਤੇ ਸਾਰਾ ਸਿਉਣਾ ਹੁਣ ਮੇਰਾ ਇਕੱਲੇ ਦਾ ਹੋ ਗਿਆ। ਪਰ ਉਸੇ ਟਾਈਮ ਉਹ ਦੋਨੇ ਉੱਥੇ ਪਹੁੰਚ ਜਾਂਦੇ ਨੇ ਤੇ ਉਹਦਾ ਜਿਹੜਾ ਪੁਰਾਣਾ ਸਾਥੀ ਹੁੰਦਾ, ਉਹ ਉਹਨੂੰ ਧੋਖਾ ਦੇਣ ਕਰਕੇ ਮਾਰ ਦਿੰਦਾ। ਉਸ ਤੋਂ ਬਾਅਦ ਉਹ ਦੋਨੇ ਕਈ ਮਹੀਨਿਆਂ ਤੱਕ ਦਾ ਜਿਹੜਾ ਸਫ਼ਰ ਆ, ਉਹ ਦੋਨੇ ਇਕੱਲੇ ਹੀ ਤੈਅ ਕਰਦੇ ਨੇ। ਅੱਗੇ ਕਾਫੀ ਜ਼ਿਆਦਾ ਜਾਣ ਤੋਂ ਬਾਅਦ ਇੱਕ ਬਰਫੀਲਾ ਤੂਫਾਨ ਆ ਜਾਂਦਾ। ਜਿਹੜਾ ਕਲੇਮੈਂਸ ਹੁੰਦਾ, ਉਹ ਉਹਨੂੰ ਕਹਿੰਦਾ ਵੀ ਤੂੰ ਕਾਫੀ ਜ਼ਿਆਦਾ ਥੱਕ ਚੁੱਕਿਆ, ਆਪਦਾ ਬੈਗ ਮੈਨੂੰ ਫੜਾ ਦੇ, ਤੂੰ ਥੋੜਾ ਟਾਈਮ ਆਰਾਮ ਕਰ ਲੈ। ਉਸ ਬੰਦੇ ਨੂੰ ਇਹ ਲੱਗਦਾ ਵੀ ਇਹ ਬੰਦੇ ਦੀ ਅੱਖ ਹੁਣ ਮੇਰੇ ਸਿਉਣੇ ਤੇ ਆ। ਉਹ ਉਸ ਬੈਗ ਦੇ ਨਾਲ ਉਸ ਬੰਦੇ ਦੇ ਉੱਤੇ ਹਮਲਾ ਕਰ ਦਿੰਦਾ ਤੇ ਉਹ ਉੱਥੇ ਡਿੱਗ ਕੇ ਬੇਹੋਸ਼ ਹੋ ਜਾਂਦਾ, ਉਹ ਅੱਗੇ ਚਲਿਆ ਜਾਂਦਾ। ਉਸ ਤੋਂ ਬਾਅਦ ਉਹਦੀ ਅੱਖ ਉਦੋਂ ਖੁੱਲਦੀ ਆ ਜਦੋਂ ਉਹਨੂੰ ਭੇੜੀਆਂ ਦੀ ਆਵਾਜ਼ ਸੁਣਦੀ ਆ। ਉਹ ਭੇੜੀਏ ਉਹਦੇ ਉੱਤੇ ਹਮਲਾ ਕਰਨ ਦੇ ਵਾਸਤੇ ਆ ਰਹੇ ਹੁੰਦੇ ਆ। ਉਹ ਦਰਖਤ ਦੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਦਾ, ਭੇੜੀਏ ਉਹਦਾ ਪੈਰ ਫੜਨ ਵਾਲੇ ਹੁੰਦੇ ਆ। ਇੰਨੇ ਕੀ ਹੁੰਦਾ, ਉੱਥੋਂ ਦੇ ਜਿਹੜੇ ਪਿੰਡ ਵਾਲੇ ਹੁੰਦੇ ਆ, ਉਹਨਾਂ ਸਾਰੇ ਭੇੜੀਆਂ ਨੂੰ ਮਾਰ ਦਿੰਦੇ ਆ ਤੇ ਉੱਥੇ ਉਹ ਜਿਹੜੇ ਪਿੰਡ ਵਾਲੇ ਬੰਦੇ ਹੁੰਦੇ ਆ, ਉਹ ਉਸ ਆਦਮੀ ਦੀ ਜਾਨ ਬਚਾ ਲੈਂਦੇ ਆ। ਉਹ ਥੋੜਾ ਟਾਈਮ ਉਸ ਪਿੰਡ ਦੇ ਵਿੱਚ ਰਹਿੰਦਾ। ਉਸ ਤੋਂ ਬਾਅਦ ਉੱਥੇ ਉਹ ਸੈਨਿਕ ਦੇਖਦਾ। ਉਹ ਸੈਨਿਕ ਪਿੰਡ ਦੇ ਵਿੱਚ ਇਹ ਕਹਿ ਰਹੇ ਹੁੰਦੇ ਆ ਵੀ ਇੱਕ ਕੈਦੀ ਆ ਜਿਹੜਾ ਜਰਮਨ ਦਾ ਸੈਨਿਕ ਆ, ਸਾਥੋਂ ਭੱਜਿਆ ਹੋਇਆ, ਜੇਕਰ ਕਿਸੇ ਨੇ ਵੀ ਉਹਨੂੰ ਆਪਦੇ ਘਰ ਦੇ ਵਿੱਚ ਥਾਂ ਦਿੱਤੀ ਤਾਂ ਅਸੀਂ ਉਹਦਾ ਸਾਰਾ ਪਰਿਵਾਰ ਮਾਰ ਦਿਆਂਗੇ। ਉਸ ਤੋਂ ਬਾਅਦ ਉਹ ਪਿੰਡ ਵਾਲੇ ਉਹਨੂੰ ਇਹ ਕਹਿ ਦਿੰਦੇ ਨੇ ਵੀ ਤੂੰ ਇੱਥੋਂ ਚਲਾ ਜਾ, ਤੇਰੀ ਜਾਨ ਨੂੰ ਇੱਥੇ ਖਤਰਾ। ਉਹਨੂੰ ਖਾਣ ਵਾਸਤੇ ਕਾਫੀ ਜ਼ਿਆਦਾ ਖਾਣਾ ਵੀ ਦੇ ਦਿੰਦੇ ਨੇ ਤੇ ਉਹਨੂੰ ਇੱਕ ਡੌਗ ਵੀ ਦੇ ਦਿੰਦੇ ਨੇ ਉਹਦੇ ਸਾਥੀ ਦੇ ਤੌਰ ਦੇ ਉੱਤੇ।
ਉਸ ਤੋਂ ਬਾਅਦ ਉਹ ਆਪਣੇ ਅਗਲੇ ਸਫ਼ਰ ਦੇ ਉੱਤੇ ਨਿਕਲ ਜਾਂਦਾ ਤੇ ਆਪਣੇ ਡੌਗ ਦੇ ਨਾਲ ਸਫ਼ਰ ਦੇ ਉੱਤੇ ਨਿਕਲਣ ਤੋਂ ਬਾਅਦ ਇੱਕ ਸਾਲ ਬੀਤ ਗਿਆ ਹੁੰਦਾ। ਉੱਥੇ ਇੱਕ ਮਿੱਲ ਹੁੰਦੀ ਆ, ਉੱਥੇ ਕੁਝ ਮਜ਼ਦੂਰ ਕੰਮ ਕਰ ਰਹੇ ਹੁੰਦੇ ਆ। ਜਿਹੜਾ ਕਲੇਮੈਂਟਸ ਹੁੰਦਾ, ਇਹਦਾ ਕੁੱਤਾ ਉਹਨਾਂ ਦੇ ਕੋਲ ਚਲਾ ਜਾਂਦਾ। ਇਹ ਉਹਨੂੰ ਬਚਾਉਣ ਦੇ ਵਾਸਤੇ ਜਦੋਂ ਉਹਨਾਂ ਦੇ ਕੋਲ ਜਾਂਦਾ ਤਾਂ ਉਹ ਇਹਨੂੰ ਪਹਿਚਾਨ ਲੈਂਦੇ ਨੇ ਵੀ ਇਹ ਇੱਕ ਜਰਮਨ ਸੈਨਿਕ ਆ। ਉਹ ਆਪਣੇ ਮਾਲਕ ਦੇ ਕੋਲ ਇਹਨੂੰ ਲੈ ਕੇ ਜਾਂਦੇ ਆ। ਉੱਥੇ ਇਹ ਆਪਣੀ ਸਾਰੀ ਸਟੋਰੀ ਸੁਣਾਉਂਦਾ ਉਹਨਾਂ ਨੂੰ। ਉਹਨਾਂ ਦਾ ਦਿਲ ਆ ਜਿਹੜਾ ਉਹ ਪਿਘਲ ਜਾਂਦਾ। ਉਹ ਇਹਨੂੰ ਇੱਕ ਟ੍ਰੇਨ ਦੇ ਵਿੱਚ ਬਿਠਾ ਦਿੰਦੇ ਆ ਤੇ ਅੱਗੇ ਜਾਣ ਵਾਸਤੇ ਕਹਿ ਦਿੰਦੇ ਆ। ਅੱਗੇ ਕੀ ਦੇਖਿਆ ਜਾਂਦਾ, ਅਗਲੇ ਸਟੇਸ਼ਨ ਦੇ ਉੱਤੇ ਕਾਫੀ ਜਿਹੜੇ ਸੋਵੀਅਤ ਯੂਨੀਅਨ ਦੇ ਫੌਜੀ ਹੁੰਦੇ ਆ, ਉਹ ਕਾਫੀ ਜ਼ਿਆਦਾ ਸਟੇਸ਼ਨ ਦੇ ਉੱਤੇ ਫਿਰ ਰਹੇ ਹੁੰਦੇ ਆ, ਕਿਉਂਕਿ ਜਿਹੜੇ ਉਹ ਮਿੱਲ ਦੇ ਮਾਲਕ ਨੇ ਉਹਨਾਂ ਨੇ ਉਸ ਵਾਰਡਨ ਨੂੰ ਇਸ ਕੈਦੀ ਦੇ ਬਾਰੇ ਦੱਸ ਦਿੱਤਾ ਸੀਗਾ। ਤਾਂ ਇਹ ਆਪਦੇ ਕੁੱਤੇ ਨੂੰ ਲੈ ਕੇ ਪਿੱਛੇ ਹੀ ਕਿਸੇ ਤਰੀਕੇ ਦੇ ਨਾਲ ਉਤਰ ਜਾਂਦਾ ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ। ਅੱਗੇ ਕੀ ਦੇਖਦਾ ਵੀ ਜਿਹੜਾ ਵਾਰਡਨ ਹੁੰਦਾ ਉਹ ਇਹਦੇ ਸਾਹਮਣੇ ਖੜਾ ਹੁੰਦਾ। ਜਿਹੜਾ ਇਹਦਾ ਡੌਗ ਹੁੰਦਾ ਉਹ ਉਸ ਵਾਰਡਨ ਦੇ ਉੱਤੇ ਹਮਲਾ ਕਰ ਦਿੰਦਾ ਤੇ ਇਹਨੂੰ ਉੱਥੋਂ ਭੱਜਣ ਦਾ ਮੌਕਾ ਮਿਲ ਜਾਂਦਾ। ਜਦੋਂ ਇਹ ਅੱਗੇ ਜਾਂਦਾ ਤਾਂ ਇਹਨੂੰ ਗੋਲੀਆਂ ਦੀ ਆਵਾਜ਼ ਸੁਣਦੀ ਹੈ ਤੇ ਇਹਨੂੰ ਪਤਾ ਲੱਗ ਜਾਂਦਾ ਵੀ ਇਹਦੇ ਡੌਗ ਨੂੰ ਮਾਰ ਦਿੱਤਾ ਗਿਆ। ਪਰ ਇਹ ਕਿਸੇ ਤਰੀਕੇ ਦੇ ਨਾਲ ਰੁਕਦਾ ਨਹੀਂ, ਇਹ ਅੱਗੇ ਚਲਿਆ ਜਾਂਦਾ। ਉੱਥੇ ਇੱਕ ਪੁਲ ਹੁੰਦਾ, ਪੁਲ ਦੇ ਥੱਲੇ ਦੀ ਟ੍ਰੇਨ ਨੇ ਲੰਘਣਾ ਹੁੰਦਾ। ਇਹ ਉਸ ਟ੍ਰੇਨ ਦੇ ਉੱਤੇ ਛਾਲ ਮਾਰ ਦਿੰਦਾ ਤੇ ਕਿਸੇ ਤਰੀਕੇ ਦੇ ਨਾਲ ਉਹਨਾਂ ਤੋਂ ਬਚ ਕੇ ਅੱਗੇ ਚਲਿਆ ਜਾਂਦਾ ਤੇ ਉਹ ਅੱਗੇ ਆਪਦੇ ਸਫ਼ਰ ਦੇ ਉੱਤੇ ਚੱਲਦਾ ਰਹਿੰਦਾ। ਉਹਨੂੰ ਕਈ ਮਹੀਨੇ ਹੋਰ ਲੱਗ ਜਾਂਦੇ ਨੇ। ਉੱਥੇ ਉਹ ਇੱਕ ਮੇਲੇ ਦੇ ਵਿੱਚ ਪਹੁੰਚਦਾ। ਉੱਥੇ ਦੋ ਕੁੜੀਆਂ ਪੈਨਕੇਕ ਵੇਚ ਰਹੀਆਂ ਹੁੰਦੀਆਂ। ਉਹਦਾ ਬਹੁਤ ਮਨ ਕਰਦਾ ਹੁੰਦਾ ਵੀ ਮੈਂ ਇਹਨਾਂ ਨੂੰ ਖਾਵਾਂ, ਪਰ ਉਹਦੇ ਕੋਲ ਪੈਸੇ ਨਹੀਂ ਹੁੰਦੇ। ਕਿਸੇ ਤਰੀਕੇ ਦੇ ਨਾਲ ਉਹਨਾਂ ਕੁੜੀਆਂ ਨੂੰ ਅਹਿਸਾਸ ਹੋ ਜਾਂਦਾ ਵੀ ਇਹ ਭੁੱਖਾ, ਇਹਦੇ ਕੋਲ ਪੈਸੇ ਨਹੀਂ ਹੈਗੇ। ਉਹ ਇੱਕ ਬੱਚੇ ਦੇ ਹੱਥ ਪੈਨਕੇਕ ਦਾ ਟੁਕੜਾ ਉਹਦੇ ਕੋਲ ਭੇਜ ਦਿੰਦੇ ਨੇ। ਉਹਨੂੰ ਖਾ ਕੇ ਬਹੁਤ ਚੰਗਾ ਮਹਿਸੂਸ ਹੁੰਦਾ। ਉਸ ਤੋਂ ਬਾਅਦ ਉੱਥੇ ਇੱਕ ਬੰਦਾ ਹੁੰਦਾ, ਉਹਨੂੰ ਉਹਦੇ ਉੱਤੇ ਸ਼ੱਕ ਹੋ ਜਾਂਦਾ ਤੇ ਉਹਦਾ ਥੋੜਾ ਪਿੱਛਾ ਕਰਦਾ ਤੇ ਉੱਥੇ ਜਾ ਕੇ ਉਹਨੂੰ ਕਹਿੰਦਾ ਵੀ ਮੈਨੂੰ ਪਤਾ ਲੱਗ ਚੁੱਕਿਆ ਵੀ ਤੂੰ ਇੱਕ ਕੈਦੀ ਆ ਤੇ ਭੱਜਿਆ ਹੋਇਆ, ਮੈਂ ਵੀ ਇੱਕ ਪ੍ਰਿਜ਼ਨਰ ਸੀਗਾ, ਇੱਕ ਕੈਦੀ ਸੀਗਾ। ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਮੈਂ ਤੇਰੀ ਸਹਾਇਤਾ ਕਰੂੰਗਾ, ਤੂੰ ਮੇਰੇ ਨਾਲ ਮੇਰੇ ਘਰੇ ਚੱਲ। ਉਹ ਆਪਣੇ ਘਰੇ ਲੈ ਕੇ ਜਾਂਦਾ, ਉੱਥੇ ਉਹ ਸ਼ੇਵ ਕਰਦਾ। ਕਈ ਸਾਲਾਂ ਤੋਂ ਬਾਅਦ ਉਹ ਆਪਣੇ ਪੁਰਾਣੇ ਤੇ ਅਸਲੀ ਰੂਪ ਦੇ ਵਿੱਚ ਆਇਆ ਹੁੰਦਾ। ਉੱਥੇ ਉਹ ਥੋੜਾ ਟਾਈਮ ਰਹਿੰਦਾ, ਉਹਦਾ ਪਾਸਪੋਰਟ ਬਣਾ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹ ਆਪਣੇ ਪਾਸਪੋਰਟ ਨੂੰ ਲੈ ਕੇ ਬਾਰਡਰ ਦੇ ਉੱਤੇ ਜਾਂਦਾ। ਉੱਥੇ ਜਦੋਂ ਉਹ ਬਾਰਡਰ ਦੇ ਉੱਤੇ ਆਪਣਾ ਪਾਸਪੋਰਟ ਦਿਖਾਉਂਦਾ ਤਾਂ ਉਹਨੂੰ ਅੱਗੇ ਜਾਣ ਦੀ ਜਿਹੜੀ ਪਰਮਿਸ਼ਨ ਆ ਮਿਲ ਜਾਂਦੀ ਹੈ ਤੇ ਉਹ ਆਪਣੇ ਘਰ ਵੱਲ ਜਾਣ ਵਾਸਤੇ ਅੱਗੇ ਦਾ ਸਫ਼ਰ ਤੈਅ ਕਰਨ ਲੱਗਦਾ। ਉਸ ਤੋਂ ਬਾਅਦ ਜਦੋਂ ਬ੍ਰਿਜ ਨੂੰ ਪਾਰ ਕਰਨ ਵਾਲਾ ਹੁੰਦਾ, ਉਹਦੀਆਂ ਅੱਖਾਂ ਦੇ ਉੱਤੇ ਇੱਕ ਰੌਸ਼ਨੀ ਪੈਂਦੀ ਆ ਤੇ ਉਹਨੂੰ ਆਪਣੇ ਸਾਹਮਣੇ ਉਹੀ ਵਾਰਡਨ ਖੜਾ ਹੋਇਆ ਮਿਲਦਾ। ਉਹ ਪੂਰੀ ਤਰ੍ਹਾਂ ਟੁੱਟ ਜਾਂਦਾ ਕਿਉਂਕਿ ਉਹਨੇ 7 ਸਾਲ ਪਹਿਲਾਂ ਉਸ ਜੇਲ੍ਹ ਦੇ ਵਿੱਚੋਂ ਭੱਜਿਆ ਸੀਗਾ ਤੇ ਉਹ ਹੁਣ ਪੂਰੀ ਤਰ੍ਹਾਂ ਦਿਮਾਗੀ ਤੌਰ ਤੇ ਟੁੱਟ ਚੁੱਕਿਆ ਸੀਗਾ, ਕਿਉਂਕਿ ਉਹਨੂੰ ਇਦਾਂ ਸੀਗਾ ਵੀ ਮੈਂ ਫੇਰ ਫੜਿਆ ਗਿਆ ਤੇ ਮੇਰੀ ਸਾਰੀ ਜਿਹੜੀ ਮਿਹਨਤ ਸੀਗੀ ਉਹ ਬੇਕਾਰ ਹੋ ਗਈ। ਜਿਹੜਾ ਵਾਰਡਨ ਹੁੰਦਾ ਉਹ ਉਹਦੇ ਰਾਹ ਦੇ ਵਿੱਚੋਂ ਹਟ ਜਾਂਦਾ। ਵਾਰਡਨ ਨੇ 7 ਸਾਲ ਪਹਿਲਾਂ ਸਹੁੰ ਖਾਧੀ ਸੀਗੀ ਵੀ ਮੈਂ ਇਸ ਕੈਦੀ ਨੂੰ ਫੜ ਕੇ ਹੀ ਰਹੂੰਗਾ। ਇੱਕ ਹਿਸਾਬ ਦੇ ਨਾਲ ਉਹ ਵੀ ਜਿੱਤ ਗਿਆ ਸੀਗਾ ਕਿਉਂਕਿ ਉਹਨੇ ਇਹਨੂੰ ਫੜ ਤਾਂ ਲਿਆ ਸੀਗਾ, ਪਰ ਉਹਦੇ ਮਨ ਦੇ ਵਿੱਚ ਵੀ ਇਦਾਂ ਹੋ ਗਿਆ, ਇਹਦਾ ਭੱਜਣ ਦਾ ਤੇ ਆਪਣੇ ਪਰਿਵਾਰ ਦੇ ਕੋਲ ਜਾਣ ਦਾ ਜਜ਼ਬਾ ਦੇਖ ਕੇ ਉਹ ਵੀ ਪ੍ਰਭਾਵਿਤ ਹੋ ਗਿਆ ਸੀਗਾ। ਉਹਦੇ ਰਾਹ ਨੂੰ ਛੱਡ ਦਿੰਦਾ ਤੇ ਉਹਨੂੰ ਉੱਥੋਂ ਚਲਿਆ ਜਾਣ ਦਿੰਦਾ। ਉਹ ਇਹ ਦੇਖ ਕੇ ਕਾਫੀ ਖੁਸ਼ ਹੁੰਦਾ। ਉਸ ਤੋਂ ਬਾਅਦ ਆਪਣੇ ਘਰ ਚਲਿਆ ਜਾਂਦਾ। ਉੱਥੇ ਉਹ ਆਪਣੀ ਪਤਨੀ ਤੇ ਆਪਣੇ ਬੱਚੇ ਨੂੰ ਦੇਖਦਾ। ਉਹ ਜਾ ਕੇ ਉੱਥੇ ਉਹਨਾਂ ਦੇ ਕੋਲ ਬਹੁਤ ਖੁਸ਼ ਹੁੰਦਾ ਤੇ ਉਹ ਰਾਜੀ ਖੁਸ਼ੀ ਰਹਿਣ ਲੱਗ ਜਾਂਦੇ ਨੇ ਤੇ ਉਹਨਾਂ ਦਾ ਪਰਿਵਾਰ ਪਹਿਲਾਂ ਵਾਂਗ ਇਕੱਠਾ ਹੋ ਗਿਆ ਸੀਗਾ। ਬਹੁਤ ਖੁਸ਼ੀ ਮਨਾਉਂਦੇ ਨੇ ਤੇ ਆਪਣੀ ਅਗਲੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਦੇ ਨਾਲ ਖੁਸ਼ੀ-ਖੁਸ਼ੀ ਜਿਉਂਦੇ ਨੇ। ਜੇਕਰ ਤੁਹਾਨੂੰ ਅੱਜ ਦੀ ਸਟੋਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ, ਆਪਣੇ ਦੋਸਤਾਂ ਕੋਲ ਸ਼ੇਅਰ ਵੀ ਕਰ ਦਿਓ। ਧੰਨਵਾਦ।